ਸਤਿ ਸ਼੍ਰੀ ਅਕਾਲ ਦੋਸਤੋ, ਤਿੰਨ ਹਜ਼ਾਰ ਸਕੁਅਰ ਫੀਟ ਦੇ ਵਿੱਚ ਬਣੀ ਇੱਕ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ, ਬਹੁਤ ਹੀ ਵਧੀਆ ਕਲਾਸੀਕਲ ਡਿਜ਼ਾਈਨ ਹੈ ਜੀ। ਬਾਈ ਨੇ ਆ ਕੋਠੀ ਬਣਾਈ ਹੈ, ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਟੋਟਲ ਕਿੰਨਾ ਖਰਚਾ ਆਇਆ ਤੇ ਕੀ ਸਿਸਟਮ ਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਆ ਜੀ?
ਨਾਮ ਮੇਰਾ ਬਲਕਰਨ ਸਿੰਘ ਹੈ ਜੀ, ਪਿੰਡ ਹੈ ਜੀ ਜੰਡ ਵਾਲਾ, ਸੰਗਰੀਆ ਤੋਂ ਹੈ ਪੰਦਰਾਂ ਸੋਲਾਂ ਕਿਲੋਮੀਟਰ।
ਜੰਡ ਵਾਲਾ, ਠੀਕ ਹੈ ਜੀ। ਬਾਈ ਜਿਹੜੀ ਆ ਕੋਠੀ ਹੈਗੀ ਉਹਦਾ ਡਿਜ਼ਾਈਨ ਬਹੁਤ ਵਧੀਆ ਬਣਿਆ ਨਾ, ਕਲਾਸੀਕਲ ਡਿਜ਼ਾਈਨ ਦੀ ਕੋਠੀ ਹੈਗੀ ਹੈ। ਮੈਨੂੰ ਆਹ ਦੱਸੋ ਵੀ ਇਹਦਾ ਪੂਰਾ ਪਲੋਟ ਏਰੀਆ ਕਿੰਨਾ ਹੈਗਾ ਤੇ ਕਿੰਨੇ ਏਰੀਆ ਦੇ ਵਿੱਚ ਆ ਕੋਠੀ ਬਣੀ ਹੋਈ ਹੈ ਜੀ?
ਇਹਦਾ ਏਰੀਆ ਜੀ ਪਚਾਸੀ ਬਾਈ ਪਚੱਤਰ
ਠੀਕ ਹੈ ਜੀ।
ਤੇ ਛਿਆਲੀ ਤੇਤੀ ਬਾਈ ਛਿਆਲੀ ਦੇ ਵਿੱਚ ਕੋਠੀ ਬਣੀ ਹੈ।
ਤੇਤੀ ਫਰੰਟ ਤੇ ਛਿਆਲੀ ਲੰਬਾ ਹੋ ਗਿਆ ਤੇ ਟੋਟਲ ਏਰੀਆ ਤਿੰਨ ਹਜ਼ਾਰ ਸਕੁਅਰ ਫੀਟ ਬਣਿਆ ਹੋਇਆ ਲਗਭਗ।
ਹਾਂ ਜੀ। ਤਿੰਨ ਹਜ਼ਾਰ ਫੁੱਟ ਕੋਠੀ ਹੈ ਜੀ।
ਠੀਕ ਹੈ, ਤੇ ਮਾੜਾ ਅੱਗੇ ਆ ਕੇ ਆਪਾਂ ਦਿਖਾਉਂਦੇ ਹਾਂ ਕੋਠੀ ਦਾ ਵੀ ਨਕਸ਼ਾ। ਬਾਈ ਜੀ, ਕੋਠੀ ਦਾ ਕਿੱਥੋਂ ਬਣਵਾਇਆ ਸੀਗਾ ਜੀ?
ਨਕਸ਼ਾ ਸੰਗਰੀਆ ਤੋਂ ਹੈ ਜੀ, ਆਰਕੀਟੈਕਟ ਹਾਂ ਜੀ।
ਸੰਗਰੀ ਤੋਂ ਬਣਵਾਇਆ ਹੋਇਆ। ਠੀਕ ਹੈ ਜੀ। ਕੋਠੀ ਹੈ ਨਾ ਬਹੁਤ ਵਧੀਆ ਵੇਖਣ 'ਚ ਵੀ ਲੱਗੀ ਤੇ ਮੈਨੂੰ ਮਾੜਾ ਨਾ ਗ੍ਰਿਲ ਤੇ ਵੀ ਜ਼ੂਮ ਕਰਕੇ ਵਿਖਾਈ, ਗ੍ਰਿਲ ਦਾ ਡਿਜ਼ਾਈਨ ਬਹੁਤ ਵਧੀਆ ਲੱਗਿਆ। ਵੀ ਕੋਠੀ 'ਚ ਹੁਣ ਤੱਕ ਵੀ ਟੋਟਲ ਕਿੰਨਾ ਕੁ ਖਰਚਾ ਆ ਗਿਆ ਹੋਊਗਾ ਜੀ?
ਖਰਚਾ ਤੇ ਟੋਟਲ ਜੀ ਲਗਭਗ ਪੰਤਾਲੀ ਲੱਖ ਰੁਪਇਆ ਆ ਗਿਆ ਜੀ।
ਪੰਤਾਲੀ ਲੱਖ ਰੁਪਇਆ। ਤੇ ਕੋਠੀ 'ਚ ਆਪਣੇ ਵੀ ਕਿੰਨੇ ਆਪਾਂ ਬੀਮ ਪਾਏ ਆ, ਕਿੰਨੇ ਕਾਲਮ ਪਾਏ ਆ ਹਨਾ, ਤੇ ਕਿੰਨਾ ਵੀ ਹੁਣ ਤੱਕ ਮਟੀਰੀਅਲ ਲੱਗਿਆ ਹੋਇਆ ਸਾਰਾ ਕੋਠੀ ਦੇ ਵਿੱਚ?
ਕਾਲਮ ਇਹਦੇ ਇਕੱਲੇ ਪੋਰਚ 'ਚ ਦਿੱਤੇ ਆ, ਬਾਕੀ ਕਾਲਮ ਨਹੀਂ ਦਿੱਤੇ ਸੀ।
ਠੀਕ ਹੈ, ਇਕੱਲੇ ਪੋਰਚ 'ਚ ਕਾਲਮ ਦਿੱਤੇ ਹੋਏ ਆ।
ਬਾਕੀ ਹਾਂ, ਬਾਕੀ ਦਸ ਇੰਚ ਚਿਣਾਈ ਹੈ ਇਹਦੀ।
ਠੀਕ ਹੈ ਜੀ। ਤੇ ਜਿਹੜੀ ਇਹਦੀ ਨੀਂਹ ਪੱਟੀ ਉਹ ਕਿੰਨੇ ਫੁੱਟ ਤੋਂ ਪੱਟੀ ਹੋਈ ਜੀ?
ਨੀਂਹ ਇਹਦੀ ਪੰਜ ਫੁੱਟ ਭਰੀ ਹੈ।
ਠੀਕ ਹੈ ਜੀ। ਇਹ ਕਹਿੰਦਾ ਆਹ ਗੇਟ ਦਾ ਡਿਜ਼ਾਈਨ ਵੀ ਹੈ ਨਾ ਵੀ ਅੱਜ ਦੇ ਟਾਈਮ 'ਚ ਵੀ ਸੌਖਾ ਬਹੁਤ ਹੈ, ਜਿਵੇਂ ਬਾਈ ਹੋਰੇ ਕਹਿੰਦੇ ਵੀ ਰਿਮੋਟ ਵਾਲਾ ਸਿਸਟਮ ਅਜੇ ਕਰਨਾ ਬਾਕੀ ਹੈ, ਫਿਟਿੰਗ ਵਗੈਰਾ ਕੀਤੀ ਹੋਈ ਹੈ ਵੀ ਹਨਾ, ਵੀ ਘਰ ਦੇ ਹਿਸਾਬ ਨਾਲ ਵੀ ਅੱਜ ਕੱਲ੍ਹ ਸੇਫਟੀ ਪੱਖੋਂ ਵੀ ਲਾ ਲਈਏ ਆਪਾਂ ਹਨਾ, ਤੇ ਬਾਹਰੋਂ ਅੰਦਰੋਂ ਬੈਠ ਕੇ ਵੀ ਇਹਨੂੰ ਖੋਲ੍ਹਣਾ ਓਪਨ ਕਰਨਾ ਬਹੁਤ ਸੌਖਾ ਹੋ ਜਾਂਦਾ।
ਹਾਂ,
ਡਿਜ਼ਾਈਨ ਦੋਸਤੋ ਤੁਸੀਂ ਵੇਖ ਸਕਦੇ ਹੋ ਨਾ, ਵੇਖਣ 'ਚ ਕਿੰਨਾ ਵਧੀਆ ਲੱਗੀ ਜਾਂਦਾ। ਤੇ ਬਾਈ ਜੀ, ਹੁਣ ਤੱਕ ਕਿੰਨਾ ਕੁ ਟਾਈਮ ਲੱਗ ਗਿਆ ਆ ਕੋਠੀ ਨੂੰ ਕੰਪਲੀਟ ਹੋਣ 'ਚ? ਕਿੰਨਾ ਕੁ, ਕਦੋਂ ਸ਼ੁਰੂ ਕੀਤੀ ਸੀ ਤੇ ਕਦੋਂ ਤੁਸੀਂ ਆਪਦਾ ਕੰਮ ਖਤਮ ਕੀਤਾ ਜੀ ਇੱਥੇ?
ਇਸ ਤੇ ਚਾਰ ਮਹੀਨੇ ਲੱਗ ਗਏ ਸਾਨੂੰ।
ਚਾਰ ਮਹੀਨੇ 'ਚ ਖੜਾ ਕਰਤਾ ਸੀਗਾ।
ਚਾਰ ਮਹੀਨੇ 'ਚ ਕੰਪਲੀਟ ਹੋ ਗਈ।
ਬਹੁਤ ਸਹੀ ਹੈ ਜੀ, ਬਹੁਤ ਘੱਟ ਟਾਈਮ ਲਾਇਆ ਦੋਸਤੋ ਹੈ ਨਾ। ਤੇ ਮਟੀਰੀਅਲ ਦੀ ਆਪਾਂ ਜੇ ਗੱਲ ਕਰੀਏ ਬਾਈ ਜੀ, ਕਿੰਨਾ ਕੁਝ ਮਟੀਰੀਅਲ ਲੱਗ ਗਿਆ ਇਹਦੇ 'ਚ? ਸਰੀਆ, ਸੀਮੈਂਟ, ਇੱਟਾਂ, ਬਜਰੀ, ਰੇਤਾ, ਕਿੰਨਾ ਕੁ ਲੱਗ ਗਿਆ ਹੋਊਗਾ ਜੀ?
ਇੱਟ ਪਚੱਤਰ ਅੱਸੀ ਹਜ਼ਾਰ ਇੱਟ ਲੱਗ ਗਈ ਜੀ ਇਸ ਤੇ।
ਠੀਕ ਹੈ ਜੀ।
ਤੇ ਸਰੀਆ ਮੰਨ ਕੇ ਚਲੋ ਤੁਸੀਂ ਤੀਹ ਪੈਂਤੀ ਕੁਇੰਟਲ ਸਰੀਆ ਲੱਗ ਗਿਆ।
ਠੀਕ ਹੈ ਜੀ। ਤੇ ਸੀਮੈਂਟ ਕਿੰਨਾ ਲੱਗ ਗਿਆ ਹੋਊਗਾ ਜੀ?
ਸੀਮੈਂਟ ਦੇ ਹਜ਼ਾਰ ਬੈਗ ਲੱਗ ਗਏ।
ਹਜ਼ਾਰ ਬੈਗ ਲੱਗ ਗਏ ਹੋਣਗੇ। ਠੀਕ ਹੈ ਜੀ, ਹਨਾ। ਬਹੁਤ ਮਤਲਬ ਕੋਈ ਸਾਰਾ ਕਰ ਕਰਾ ਕੇ ਮੋਟਾ ਮੋਟਾ ਵੀ ਤੁਸੀਂ ਕਹਿੰਦੇ ਵੀ ਪੰਤਾਲੀ ਕੁ ਲੱਖ ਰੁਪਏ ਦਾ ਖਰਚਾ ਆ ਗਿਆ ਨਾ।
ਹਾਂ, ਪੰਤਾਲੀ ਲੱਖ ਰੁਪਇਆ।
ਠੀਕ ਹੈ ਜੀ। ਇੱਕ ਹੈ ਨਾ ਮੈਂ ਫਰਸ਼ ਦਾ ਡਿਜ਼ਾਈਨ ਵੇਖੀ ਜਾਂਦਾ ਸੀਗਾ, ਤੇ ਜਿਵੇਂ ਪੋਰਚ 'ਚ ਮੋਸਟਲੀ ਤਾਂ ਕੋਈ ਗ੍ਰੇਨਾਈਟ ਹੀ ਲਵਾ ਲੈਂਦੇ ਆ ਜਾਂ ਜਮਾਂ ਸਿੰਪਲ ਥਾਪੀ ਲਵਾ ਲੈਂਦੇ ਆ, ਜਿਹੜਾ ਆਹ ਚਕੋਰ ਜਾਂ ਫਰਸ਼ ਲਵਾਇਆ ਨਾ ਟਾਈਲਾਂ ਦਾ, ਬਹੁਤ ਵਧੀਆ ਲੱਗੀ ਜਾਂਦਾ। ਕਿਹਨੇ ਵੀ ਤੁਸੀਂ ਆਪ ਲਵਾਇਆ ਵੀ ਕੀ ਸਿਸਟਮ ਹੈ ਜੀ ਇਹਦਾ?
ਨਹੀਂ ਜੀ, ਪੱਥਰ ਵਾਲੇ ਟੀਮ ਅੱਡਾ ਸਾਡੀ।
ਠੀਕ ਹੈ, ਕੀ ਨਾਮ ਹੈ ਜੀ ਉਹਨਾਂ ਦਾ?
ਹਾਂਜੀ, ਉਹ ਵੀ ਰਾਮਵੀਰ ਹੈ ਜੀ, ਨਕੇਰੇ ਤੋਂ ਮੁੰਡਾ, ਉਹਦਾ ਪੱਥਰ ਲੱਗਿਆ ਹੋਇਆ ਸਾਰਾ।
ਠੀਕ ਹੈ ਜੀ। ਬਹੁਤ ਵਧੀਆ ਨਾ, ਸਫਾਈ ਵੀ ਲੱਗੀ ਜਾਂਦੀ ਹੈ, ਚੀਜ਼ ਵੀ ਬਹੁਤ ਵਧੀਆ ਲੱਗੀ ਜਾਂਦੀ ਹੈ।
ਹੂੰ।
ਇੱਕ ਮੈਂ ਚੀਜ਼ ਮੈਨੂੰ ਇਧਰੋਂ ਬਾਹਰੋਂ ਆ ਕੇ ਵਿਖਾ ਬਈ ਇੱਥੇ ਨਿਗਾਹ ਪਈ, ਉਹ ਬਾਈ ਉਹਨਾਂ ਜਿਹੜਾ ਪਲਸਤਰ ਕਰਿਆ ਵੀ ਤੁਸੀਂ ਆਹ ਵੇਖ ਸਕਦੇ ਹੋ ਵੀ ਉੱਪਰ ਤੱਕ ਜਿੰਨੀ ਇਹਦੀ ਹਾਈਟ ਹੈਗੀ ਹੈ, ਇੱਕੋ ਨਾਲ ਦਾ ਪਲਸਤਰ ਹੈ, ਵਿੱਚ ਕੋਈ ਵੀ ਜੋੜ ਹੈ ਨਹੀਂਗਾ, ਹੈ ਨਾ। ਵੀ ਕੰਮ ਵਾਲੇ ਬੰਦਾ ਜਿਹੜਾ ਵਧੀਆ ਕੰਮ ਕਰਦਾ, ਉਹਦੇ ਆਹੀ ਇੱਕ ਉਹ ਹੁੰਦੀ ਹੈ, ਕੁਆਲਿਟੀ ਹੁੰਦੀ ਵੀ ਜਦੋਂ ਕੰਮ ਸ਼ੁਰੂ ਕਰਦੇ ਆ ਵੀ ਉਹ ਵਧੀਆ ਕਰਦੇ ਆ, ਹਨਾ, ਵੀ ਉਸ 'ਚ ਕੋਈ ਜੋੜ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਵੀ ਬੰਦੇ ਨੂੰ ਐ ਨਹੀਂ ਲੱਗਦਾ ਵੀ ਘਰ ਜਿਹਨੇ ਘਰ ਬਣਵਾਇਆ ਵੀ ਆਪਾਂ ਕਿਸੇ ਪਾਸੇ ਨਾ ਕੋਈ ਕਮੀ ਰਹਿ ਗਈ ਹੋਵੇ ਘਰ ਦੇ ਵਿੱਚ। ਤੇ ਬਾਈ ਜੀ, ਆਹ ਪੂਰੀ ਹੁਣ ਕੋਠੀ ਦੇ ਵਿੱਚ ਵੀ ਤੁਸੀਂ ਦੱਸਿਆ ਵੀ ਤਿੰਨ ਹਜ਼ਾਰ ਸਕੁਅਰ ਫੀਟ ਦਾ ਬਣਿਆ, ਕੀ ਇਹ 'ਚ ਹੈਗਾ ਜੀ, ਮਤਲਬ ਕਿੰਨੇ ਬੈੱਡਰੂਮ ਬਣੇ ਹੈ, ਕੀ ਲੋਬੀ ਦਾ ਸਾਈਜ਼ ਕੀ ਹੈ ਵਗੈਰਾ, ਮੈਨੂੰ ਮਾੜਾ ਦੱਸੋ ਜੀ ਇਹ ਕੋਠੀ ਬਾਰੇ।
ਇਹਦੇ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ ਹੈ ਜੀ। ਵਧੀਆ ਖੁੱਲ੍ਹੀ ਲੋਬੀ ਹੈ।
ਠੀਕ ਹੈ ਜੀ, ਗਰਾਊਂਡ Floor ਤੇ?
ਹਾਂਜੀ, ਥੱਲੇ ਉੱਪਰ ਦੋ ਬੈੱਡਰੂਮ ਹੈ ਜੀ, ਬਾਥਰੂਮ ਤੇ ਅ, ਬਰਾਂਡਾ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਤੇ ਅੰਦਰੋਂ ਕੰਪਲੀਟ ਹੋ ਗਈ ਇਹ ਕੋਠੀ?
ਅੰਦਰੋਂ ਅੰਦਰੋਂ ਅਜੇ ਕੁਛ ਦਾ ਲੱਕੜ ਦਾ ਕੰਮ ਰਹਿੰਦਾ ਜੀ।
ਠੀਕ ਹੈ ਜੀ, ਮਤਲਬ ਇਹ ਇਕੱਲਾ ਜੋੜੀਆਂ ਬੱਲੇ ਦਾ ਕੰਮ ਹੋਇਆ, ਬਾਕੀ ਕੰਮ ਰਹਿੰਦਾ ਜੀ।
ਹਾਂ, ਫਰਨੀਚਰ ਜੋੜੀਆਂ ਲੱਗੀਆਂ, ਹਾਂ, ਫਰਨੀਚਰ ਦਾ ਕੰਮ ਰਹਿੰਦਾ ਜੀ।
ਠੀਕ ਹੈ, ਆਹ ਡਰਾਇੰਗ ਰੂਮ ਹੈ ਜੀ, ਇੱਧਰੋਂ ਅੰਦਰੋਂ ਵਿਖਾ ਦਈਏ ਆਪਾਂ ਅੰਦਰੋਂ।
ਹਾਂ ਜੀ, ਹਾਂਜੀ।
ਮਨੂੰ ਇੱਧਰੋਂ ਆ ਕੇ ਮਾੜਾ ਡਰਾਇੰਗ ਰੂਮ ਵਿਖਾ ਇਸ ਪਾਸਿਓਂ। ਤੇ ਇਹਦਾ ਕੀ ਸਾਈਜ਼ ਹੈ ਜੀ ਡਰਾਇੰਗ ਰੂਮ ਦਾ?
ਇਹ ਸਵਾ ਗਿਆਰਾਂ ਚੌਦਾਂ ਹੈ ਜੀ।
ਸਵਾ ਗਿਆਰਾਂ ਚੌਦਾਂ, ਠੀਕ। ਉਹਨੂੰ ਪਹਿਲਾਂ ਤਾਂ ਨਾ ਟਾਈਲ ਵਿਖਾ। ਟਾਈਲ ਦਾ ਬਈ ਜੀ ਕੀ ਸਾਈਜ਼ ਹੈ? ਟਾਈਲ ਬਹੁਤ ਵਧੀਆ ਪੈਟਰਨ ਦੀ ਲੱਗੀ ਜਾਂਦੀ ਹੈ ਨਾ।
ਇਹ ਦੋ ਚਾਰ ਦੀ ਟਾਇਲ ਹੈ ਜੀ।
ਦੋ ਚਾਰ ਦੀ ਟਾਈਲ ਹੈ ਜਿਹੜੀ ਇਹ 'ਚ ਨਾ ਵੀ ਇੱਕ ਚਮਕ ਜੀ ਆ ਰਹੀ ਹੈ, ਸ਼ਾਇਦ ਕੈਮਰੇ 'ਚ ਨਾ ਵਿਖੇ, ਲੇਕਿਨ ਅੱਖਾਂ ਤੋਂ ਵੇਖੀਏ ਨਾ ਤਾਂ ਪਤਾ ਲੱਗੀ ਜਾਂਦਾ ਵੀ ਜਿਵੇਂ ਪੈਟਰਨ ਦੇ ਵਿੱਚ ਕਰਵ ਟਾਈਲਾਂ ਹੁੰਦੀਆਂ ਨਾ, ਵੀ ਸ਼ਾਈਨ ਵੀ ਮਾਰੀ ਜਾਂਦੀ, ਉੱਤੋਂ ਮੈਟ ਫਿਨਿਸ਼ਿੰਗ ਹੈ, ਉੱਤੋਂ ਗਲੋਸੀ ਸਾਈਡ ਤੋਂ ਚਮਕ ਆਈ ਜਾਂਦੀ, ਬਹੁਤ ਵਧੀਆ ਲੱਗੀ ਨਾ।
ਹੂੰ ਹੂੰ
ਟਾਈਲ ਵਾਲੇ ਬੰਦੇ ਨੇ ਬਹੁਤ ਵਧੀਆ ਕੰਮ ਕਰਿਆ ਉਸ ਚੀਜ਼ ਦਾ ਵੀ। ਤੇ ਜਿਹੜੀ ਬਈ ਆਹ ਰੂਮ ਹੈਗਾ, ਇਹਦਾ ਕੀ ਸਾਈਜ਼ ਹੈ ਜੀ?
ਇਹਦਾ ਸਾਈਜ਼ ਬਾਰਾਂ ਬਾਈ ਬਾਰਾਂ ਜੀ।
ਠੀਕ ਹੈ ਜੀ, ਹਨਾ, ਇਹ ਇਨਕੰਪਲੀਟ ਪਿਆ ਥੋੜਾ ਜਿਹਾ, ਖਲਾਰਾ ਜਿਹਾ ਵੀ ਆਪਾਂ ਕਹਿ ਸਕਦੇ ਹਾਂ ਨਾ।
ਹਾਂ ਹਾਂ
ਬਾਕੀ ਪਿੰਡਾਂ ਦੇ ਆਪਣੇ ਘਰਾਂ ਦਾ ਇਹ ਹਿਸਾਬ ਹੁੰਦਾ ਇਹ ਚੀਜ਼ਾਂ ਹਿਸਾਬ ਦੇ ਨਾਲ ਵਧੀਆ ਆਪੇ ਚੱਲੀ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਹੈ ਨੀ ਗੀ। ਤੇ ਲੋਬੀ ਹੈ ਨਾ ਵੀ ਲੋਬੀ ਵੀ ਉਸ ਨਾਲ ਬਹੁਤ ਖੁੱਲੀ ਬਣੀ ਹੋਈ ਹੈ ਵੀ ਜੀ। ਲੋਬੀ ਦਾ ਕੀ ਸਾਈਜ਼ ਹੈ ਜੀ ਆਹ ਵਾਲੀ ਦਾ?
ਲੋਬੀ ਸੋਲਾਂ ਬਾਈ ਪੱਚੀ ਦੀ।
ਸੋਲਾਂ ਬਾਈ ਪੱਚੀ ਦਾ, ਠੀਕ ਹੈ ਜੀ।
ਹਾਂਜੀ
ਆਹ ਬੈੱਡਰੂਮ ਹੋ ਗਿਆ, ਸਟੋਰ ਰੂਮ ਬਣਾਇਆ ਇੱਧਰ, ਤੇ ਆਪਣੇ ਆਹ ਕਿਚਨ ਹੋ ਗਿਆ ਨਾ।
ਹਾਂ ਜੀ।
ਕਿਚਨ ਦਾ ਕੀ ਸਾਈਜ਼ ਹੈ ਬਾਈ?
ਹਾਂਜੀ। ਕਿਚਨ ਦਸ ਬਾਈ ਬਾਰਾਂ ਜੀ।
ਕਿਚਨ ਦਸ ਬਾਈ ਬਾਰਾਂ ਦੀ ਦੋ ਐਂਟਰੀਆਂ ਰੱਖੀ ਹੈ, ਇੱਕ ਇੱਧਰੋਂ ਆਪਣੇ ਬਾਹਰਲੇ ਵਾਲੀ ਕਿਚਨ ਹੋ ਗਈ, ਓਪਨ ਕਿਚਨ ਹੋ ਗਈ, ਇੱਕ ਆਪਣੇ ਅੰਦਰ।
ਹਾਂ ਹਾਂ, ਬਾਹਰ ਇੱਕ ਓਪਨ ਓਪਨ ਕਿਚਨ ਹੈ ਜੀ। ਹਾਂਜੀ ਹਾਂਜੀ।
ਪਿੰਡਾਂ ਦੇਖੋ ਓਪਨ ਕਿਚਨ ਦਾ ਰਿਵਾਜ ਹੈਗਾ ਤਾਂ ਚੱਲਦੀ ਹੈ ਨਾ, ਆ ਜ਼ਰੂਰੀ ਹੈਗੀ ਹੈ। ਤੇ ਉੱਪਰ ਬਾਈ ਕਿੰਨੇ ਕਮਰੇ ਬਣਾਏ ਹੋਏ ਆ?
ਉੱਪਰ ਦੋ ਰੂਮ ਹੈ ਜੀ।
ਮਾੜੇ ਉੱਪਰ ਵੀ ਵੇਖ ਲਈ ਆ ਕੇ।
ਹਾਂ ਜੀ।
ਇੱਕ ਮੈਨੂੰ ਆਹ ਵਿਖਾਈ, ਇਧਰੋਂ ਲਾਈਟਾਂ ਵੀ ਲਾ ਰੱਖੀਆਂ ਵਧੀਆ ਪੌੜੀ ਦੇ ਵੀ ਰਾਤ ਨੂੰ ਜੇ ਜਾਇਆ ਕਰਾਂਗੇ। ਤੇ ਉਹ ਸੈਂਸਰ ਵਾਲੀ ਲਾਈ ਹੈ ਕਿ ਦੂਜੀਆਂ ਹੈ ਬਈ ਆਹ ਵਾਲੀ ਆ?
ਇਹ ਦੂਜੀ ਹੈ ਜੀ।
ਠੀਕ ਹੈ, ਵੀ ਰਾਤ ਨੂੰ ਆਪਣੇ ਆਪ ਟੋਟਲ ਜਗਣਗੇ, ਇੱਕੋ ਨਾਲ ਦੀ ਸਾਰੀ ਜਗਣਗੀਆਂ ਤਾਂ ਬੰਦ ਹੋਣਗੀਆਂ ਨਾ।
ਹਾਂ
ਉੱਪਰੋਂ ਲੋਕ ਉੱਪਰਲਾ Floor ਵੀ ਨਾ ਵਧੀਆ ਖੁੱਲਾ ਬਣਾਇਆ, ਮਤਲਬ ਐ ਸਿਰਫ ਆਪਾਂ ਕਹੀਏ ਇਕੱਲੇ ਕਮਰੇ ਨੀ ਜਿਹੜੇ ਕਿ ਇੱਧਰ ਇੱਕ ਆਹ ਸਿਟਿੰਗ ਏਰੀਆ ਬਣਾਤਾਗਾ ਤੇ ਆਹ ਓਪਨ ਲੋਬੀ ਹੋ ਗਈ, ਵੇਖਣ 'ਚ ਵਧੀਆ ਲੱਗੀ ਜਾਂਦੀ ਹੈ।
ਹਾਂ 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 ਜੀ।
ਉੱਪਰਲੇ ਕਮਰੇ ਦਾ ਸਾਈਜ਼ ਬਈ ਕੀ ਹੈਗਾ?
ਇਹ ਗਿਆਰਾਂ ਬਾਈ ਤੇਰਾਂ ਜੀ।
ਅੱਛਾ, ਇਹ 'ਚ ਅਟੈਚ ਵਾਸ਼ਰੂਮ ਕਰਤਾਗਾ, ਆਹ ਡਰੈਸਿੰਗ ਏਰੀਆ ਹੋ ਗਿਆ।
ਹਾਂ, ਬਾਥਰੂਮ, ਡਰੈਸਿੰਗ। ਹਾਂਜੀ।
ਠੀਕ ਹੈ, ਤੇ ਆਹ ਆਪਣਾ ਗਿਆਰਾਂ ਬਾਈ ਤੇਰਾਂ ਦਾ ਬੈੱਡਰੂਮ ਹੋ ਗਿਆ। ਵੇਖਣ 'ਚ ਬਹੁਤ ਵਧੀਆ ਲੱਗੀ ਜਾਂਦਾ ਹੈ ਨਾ ਵੀ ਹੈ ਤਾਂ ਦੇਖੋ ਬਾਕੀ ਸਾਰਾ ਕੰਮ ਹੋਊਗਾ ਉਸ ਤੋਂ ਬਾਅਦ ਹੀ ਕਲੀਅਰ ਹੋਣਾ ਵੀ ਕੀ ਹਿਸਾਬ ਕਿਤਾਬ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਡਿਜ਼ਾਈਨ ਬਣਿਆ ਹੋਇਆ ਤੇ ਇੱਕ ਜਿਹੜਾ ਨਾ ਓਪਨ ਪੋਰਚ ਬਣਾਇਆ ਇੱਥੇ, ਜਿਹੜਾ ਆਪਣਾ ਵਰਾਂਡਾ ਕਲਾਸੀਕਲ ਕੋਠੀਆਂ ਦੇ ਵਿੱਚ ਹੁੰਦਾ ਉਹ ਲੁੱਕ ਹੋ ਗਈ, ਪਲੱਸ ਜਿਹੜਾ ਗ੍ਰਿਲ ਦਾ ਡਿਜ਼ਾਈਨ, ਉਹਨੂੰ ਇੱਥੋਂ ਆ ਕੇ ਵਿਖਾ ਵੀ ਗ੍ਰਿਲ ਦਾ ਡਿਜ਼ਾਈਨ ਕਿੰਨਾ ਵਧੀਆ ਲੱਗੀ ਜਾਂਦਾ।
ਹਾਂ। ਹਾਂ ਜੀ।
ਪਲੱਸ ਜਿਹੜਾ ਆਹ ਸੇਮ ਆਹ ਆਪਣਾ Floor ਹੋ ਗਿਆ, ਜੋ ਨੀਚੇ ਬਣਾਇਆ ਸੀਗਾ ਸੇਮ ਉਹਦੇ ਨਾਲ ਦਾ ਉੱਪਰ ਬਣਾ ਰੱਖਿਆ ਨਾ, ਵੇਖਣ 'ਚ ਬਹੁਤ ਵਧੀਆ ਲੱਗੀ ਜਾਂਦਾ ਵੀ ਹਨਾ।
ਪਾਰਕਿੰਗ ਟਾਇਲ ਲੱਗੀ ਹੋਈ ਹੈ। ਹਾਂ।
ਮੇਨ ਤਾਂ ਜਿਹੜੀ ਆ ਗਲਾਈ ਹੋ ਗਈ। ਤੇ ਮੈਨੂੰ ਆ ਮੋਲਡਿੰਗ ਤੇ ਮਾੜਾ ਜ਼ੂਮ ਕਰਕੇ ਵਿਖਾ ਜਿਹੜਾ ਗੋਲੇ ਬਣਾਏ ਹੋਏ ਆ। ਕਲਾਸੀਕਲ ਕੋਠੀ ਬਿਲਕੁਲ ਵੀ ਕੰਪਲੀਟ ਨਹੀਂ ਹੁੰਦੀ ਜਦੋਂ ਤੱਕ ਉਹਨਾਂ ਵਿੱਚ ਆ ਗੋਲੇ ਨਾ ਹੋਣ ਤੇ ਖਾਸ ਕਰ ਗੋਲਿਆਂ ਦੇ ਵਿੱਚ ਸਫਾਈ ਨਾ ਹੋਵੇ, ਹਨਾ।
ਹਾਂਜੀ।
ਤੇ ਜਿਹੜਾ ਬੰਦਾ ਵਧੀਆ ਕੰਮ ਕਰਦਾ ਹੈ ਉਹਦੇ ਕੰਮ 'ਚ ਸਫਾਈ ਵੀ ਦਿਖਦੀ ਹੈ ਤੇ ਦੱਸਣ ਦੀ ਲੋੜ ਨਹੀਂ ਪੈਂਦੀ, ਉਹਦਾ ਕੰਮ ਵੇਖਿਆ ਜਾਂਦਾ ਵੀ ਕਿੰਨਾ ਕੁ ਵਧੀਆ ਕੀਤਾ ਹੋਇਆ ਕਿ ਇਹਨੇ।
ਹਾਂਜੀ।
ਓਵਰਆਲ ਕੋਠੀ ਵੀ ਬਹੁਤ ਵਧੀਆ ਲੱਗੀ ਜਾਂਦੀ ਹੈ। ਤੇ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਹਨਾ ਵੀ ਜਿਹੜੇ ਇਹੋ ਜਿਹੀ ਕੋਠੀ ਬਣਵਾਉਣਾ ਚਾਹੁੰਦੇ ਆ ਜਾਂ ਇਸ ਕੋਠੀ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ, ਆਪਣਾ ਨਾਮ ਬਾਈ ਜੀ ਦੁਬਾਰਾ ਦੱਸ ਦਿਓ, ਇੱਕ ਵਾਰ ਨੰਬਰ ਵੀ ਦੱਸ ਦਿਓ।
ਬਲਕਰਨ ਸਿੰਘ ਨਾਮ ਹੈ ਜੀ ਮੇਰਾ, ਨੰਬਰ ਹੈ ਨੌਂ ਚਾਰ ਛੇ ਜ਼ੀਰੋ ਨੌਂ ਦੋ ਪੰਜ ਤਿੰਨ ਇੱਕ ਚਾਰ।
ਦੋਸਤੋ, ਤੁਹਾਨੂੰ ਇਸ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ ਬਾਈ ਜੀ ਨੂੰ ਫੋਨ ਕਰ ਲਿਓ, ਕਮੈਂਟ ਬਾਕਸ 'ਚ ਦੱਸ ਦਿਓ, ਮੇਰਾ ਨੰਬਰ ਦਿੱਤਾ, ਤੁਸੀਂ ਮੈਨੂੰ ਵੀ ਫੋਨ ਕਰ ਸਕਦੇ ਹੋ। ਉਹ ਤੋਂ ਇਲਾਵਾ ਆਪਣੀ ਵੀਡੀਓ ਵੇਖ ਕੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਜੇ ਵੀਡੀਓ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਕਿ ਅਸੀਂ ਇਹਨੂੰ ਹੋਰ ਸੁਧਾਰ ਸਕੀਏ, ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਇਹਦੇ ਨਾਲ ਹੀ ਵਿਦਾ ਚਾਹਾਂਗੇ, ਸਤਿ ਸ੍ਰੀ ਅਕਾਲ।